ਕਾਲਾ ਸੰਘਿਆਂ ਵਿੱਚ ਟਰਾਲੀ ਟਰੈਕਟਰ ਨੂੰ ਓਵਰਟੇਕ ਕਰਦਿਆਂ ਮੋਟਰਸਾਈਕਲ ਸਵਾਰ ਨੌਜਵਾਨ ਦੀ ਦਰਦਨਾਕ ਮੌਤ। ਮਾਪਿਆਂ ਦਾ ਇਕਲੌਤਾ ਪੁੱਤਰ ਸੀ ਮ੍ਰਿਤਕ। ਜ਼ਿਲ੍ਹਾ ਕਪੂਰਥਲਾ ਅਧੀਨ ਪੈਂਦੇ ਕਸਬਾ ਕਾਲਾ ਸੰਘਿਆਂ ਵਿਖੇ ਟਰਾਲੀ ਟਰੈਕਟਰ ਨੂੰ ਓਵਰਟੇਕ ਕਰਦਿਆਂ ਮੋਟਰਸਾਈਕਲ ਪਿੱਛੇ ਬੈਠੇ ਨੌਜਵਾਨ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ। ਮ੍ਰਿਤਕ ਜਲੰਧਰ ਵਿਖੇ ਕਾਰਪੈਂਟਰ ਦਾ ਕੰਮ ਕਰਦਾ ਸੀ। ਜਲੰਧਰ ਤੋਂ ਮ੍ਰਿਤਕ ਕੰਮ ਆਪਣੇ ਸਾਥੀ ਨਾਲ ਜਲੰਧਰ ਤੋਂ ਵਾਇਆ ਕਾਲਾ ਸੰਘਿਆਂ ਤੋਂ ਆਪਣੇ ਪਿੰਡ ਮੇਘਾ ਮਾੜੀ ਭਿੱਖੀਵਿੰਡ ਵੱਲ ਨੂੰ ਜਾ ਰਹੇ ਸਨ। ਕਸਬਾ ਕਾਲਾ ਸੰਘਿਆਂ ਵਿਖੇ ਟਰਾਲੀ ਟਰੈਕਟਰ ਨੂੰ ਓਵਰਟੇਕ ਕਰਦਿਆਂ ਉਹਨਾਂ ਦਾ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਵਿੱਚ ਪਾਰਸ ਕੁਮਾਰ ਪੁੱਤਰ ਹਰਦਿਆਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਪੁਲਿਸ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਪੁਲਿਸ ਮੁਲਾਜ਼ਮ ASI Lakhwinderpal Singh ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਇਹ ਸਰ, ਅੱਜ ਕਾਲਾ ਸੰਘਿਆਂ ਵਿਖੇ ਇੱਕ ਟਰਾਲੀ ਨੂੰ ਓਵਰਟੇਕ ਕਰਦੇ ਐਕਸੀਡੈਂਟ ਹੋਇਆ ਸਰ, ਇੱਕ ਨੌਜਵਾਨ ਦੀ ਡੈਥ ਹੋ ਗਈ ਹੈ ਸਰ। ਇਹ ਕੀ ਸਾਰਾ ਮਾਮਲਾ ਸੀਗਾ ਸਰ?
ਐਸਆਈ ਲਖਵਿੰਦਰਪਾਲ ਸਿੰਘ, ਮੈਂ ਮੌਕੇ ਤੇ ਪਹੁੰਚਿਆ ਜੀ। ਇਹ ਪਾਰਸ ਪੁੱਤਰ ਹਰਦਿਆਲ ਸਿੰਘ ਵਾਸੀ ਮਾੜੀ ਮੇਘਾ ਭਿੱਖੀਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਇਹ ਦੋ ਜਣੇ ਇੱਕ ਮੋਟਰਸਾਈਕਲ ਤੇ ਸਵਾਰ ਸੀ, ਜਲੰਧਰ ਤੋਂ ਕੰਮ ਕਰਕੇ ਆ ਰਹੇ ਸੀ ਔਰ ਆਪਣੇ ਘਰ ਨੂੰ ਜਾ ਰਹੇ ਸੀ। ਟਰਾਲੀ ਨੂੰ ਓਵਰਟੇਕ ਕਰਦੇ ਆ ਵੀ ਇਹਨਾਂ ਦਾ ਬੈਲੈਂਸ ਵਿਗੜ ਗਿਆ ਤੇ ਡਿੱਗ ਕੇ ਇਹਨਾਂ ਦੀ ਮੌਤ ਹੋਈ। ਹੁਣ ਇਹਨਾਂ ਤੋਂ ਉਸ ਮੋਟਰਸਾਈਕਲ ਦੀ, ਜਿਹਨਾਂ ਮੋਟਰਸਾਈਕਲ ਨਾਲ ਟਕਰਾਇਆ ਤੇ ਟਰਾਲੀ ਦੀ, ਦੋਨਾਂ ਵਹੀਕਲਾਂ ਦੀ ਭਾਲ ਜਾਰੀ ਹੈ, ਤਫਤੀਸ਼ ਜਾਰੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਇਹ ਸਰ, ਕਿੱਧਰੋਂ ਆ ਰਿਹਾ ਸੀ ਨੌਜਵਾਨ ਜੀ?
ਇਹ ਸਰ ਜਲੰਧਰ ਤੋਂ ਆ ਰਹੇ ਸੀ ਤੇ ਟਰਾਲੀ ਵੀ ਜਿਹੜੀ ਇਹ ਇੱਧਰ ਜਲੰਧਰ ਸਾਈਡ ਤੋਂ ਜਾ ਰਹੀ ਸੀ, ਕਾਲਾ ਇੱਧਰ ਨੂੰ ਅੱਡੇ ਵੱਲ ਨੂੰ, ਸੁਲਤਾਨਪੁਰ ਸਾਈਡ ਨੂੰ ਜੀ।
ਅੱਛਾ, ਇਹ ਸਰ ਮੋਟਰਸਾਈਕਲ ਤੇ ਕਿੰਨੇ ਨੌਜਵਾਨ ਸੀਗੇ ਜੀ?
ਮੋਟਰਸਾਈਕਲ ਤੇ ਦੋ ਨੌਜਵਾਨ ਸਵਾਰ ਸਨ ਜੀ।
ਇਹ ਸਰ, ਜਿਹੜਾ ਪਿੱਛੇ ਬੈਠਾ ਉਹਦੀ ਡੈਥ ਹੋਈ ਹੈ ਜੀ?
ਜਿਹੜਾ ਮਗਰ ਬੈਠਾ ਉਹਦੀ ਡੈਥ ਹੋਈ ਹੈ, ਜਿਹੜਾ ਅੱਗੇ ਵਾਲਾ ਜਗਰੂਪ ਸਿੰਘ ਉਹ ਠੀਕ ਠਾਕ ਆ ਜੀ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਇਹ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜੀ?
ਪੁਲਿਸ ਵੱਲੋਂ ਸਰ ਇਹ ਹੁਣ ਇਹਦੀ ਆਪਾਂ ਭਾਲ ਤਫਤੀਸ਼ ਜਾਰੀ ਹੈ ਜੀ ਵੀ ਇਹ ਜਿਹੜੀ ਮੌਤ ਹੈ ਉਹਦਾ ਥੱਲੇ ਆਉਣ, ਟਰਾਲੀ ਦੇ ਥੱਲੇ ਆਉਣ ਕਰਕੇ ਹੋਈ ਹੈ ਜਾਂ ਜਿਹਦਾ ਵੀ ਕਸੂਰ ਹੋਏਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।